ਕਿ ਦਾਰੂ ਵਾਲਿਆਂ ਨੂੰ ਤੇ 10 ਲੱਖ ਪਲੱਸ ਜੌਬ, ਤੇ ਕਹਿੰਦੇ ਜਿਹੜੇ ਡਰੋਨ ਅਟੈਕ ਦੇ ਵਿੱਚ ਮਰੇ ਆ ਤੇ ਉਹਨਾਂ ਨੂੰ ਕਹਿੰਦੇ 5 ਲੱਖ।
ਦੇਖੋ, ਗੱਲ ਇਹ ਆ ਕਿ ਅਸੀਂ ਤੇ ਉਹੀ ਗੱਲ ਕਰਕੇ ਹਟੇ ਆ ਕਿ ਭਾਈ ਫਾਇਰ ਫਾਈਟਰ ਨੂੰ ਕੁਝ ਵੀ ਨਹੀਂ ਹੈ ਜਿਹੜਾ ਆਪਦੀ ਜਾਨ ਜੋਖਮ ਚ ਪਾਉਂਦਾ ਹੈ।
ਹੂੰ। ਜੀ।
ਇਹ ਫਰਕ ਜਿਹੜੇ ਮਿਟਣੇ ਚਾਹੀਦੇ ਆ ਸਭ। ਗੱਲ ਇਹ ਆ ਕਿ ਜੋ ਡਰੋਨ ਹਮਲੇ ਨਾਲ ਮਰੇ ਆ, ਉਹਨਾਂ ਬਾਰੇ ਵੀ ਦੂਜੀ ਗੱਲ ਆ ਰਹੀ ਹੈ ਕਿ ਸ਼ਰਾਬ ਕੱਢਦੇ ਪਏ ਸਨ। ਕਰੀਏ ਕੀ?
ਇੱਕ ਤਾਂ ਇਹ ਨਹੀਂ ਸਮਝ ਆਉਂਦੀ ਨਾ।
ਗੱਲਾਂ ਵੀ ਕਈ ਨੇ ਸਰ, ਮੂੰਹ ਮੂੰਹ ਉੱਥੋਂ ਦੇ ਲੋਕ ਵੀ ਕਹਿੰਦੇ ਨੇ।
ਜੀ। ਹੂੰ।
ਹਾਲਾਂਕਿ ਆਪਾਂ ਪੀੜਤ ਦੇ ਨਾਲ ਹੀ ਜਾਵਾਂਗੇ। ਪੀੜਤ ਇਹ ਕਹਿੰਦੇ ਜੀ ਉੱਤੋਂ ਬੰਬਨੁਮਾ ਚੀਜ਼ ਆਈ ਆ, ਪਰ ਉਹਦੀ ਪੁਸ਼ਟੀ ਪ੍ਰਸ਼ਾਸਨ ਨੇ ਕੀਤੀ ਹੈ?
ਹੂੰ।
ਪ੍ਰਸ਼ਾਸਨ ਪੁਸ਼ਟੀ ਕਰਦਾ, ਠੀਕ ਹੈ।
ਜੀ।
ਜੇ ਇਸ ਤਰ੍ਹਾਂ ਦਾ ਕੁਝ ਹੋਇਆ ਤੇ ਮੇਰੇ ਖਿਆਲ ਦੇ ਨਾਲ ਉਹ ਜੋ ਕੰਪਨਸੇਟ ਕੀਤਾ ਗਿਆ ਥੋੜਾ
ਜੀ।
ਥੋੜਾ, ਉਹ ਜ਼ਿਆਦਾ ਹੋਣਾ ਚਾਹੀਦਾ। ਤੇ ਜੇ ਮੰਨ ਲਓ ਕੋਈ ਜਿਹੜੀ ਗੱਲ ਇਹ ਲੋਕ ਕੁਝ ਕਹਿੰਦੇ ਨੇ ਕਿ ਸਿਲੰਡਰ ਫਟਿਆ ਜੀ ਜਾਂ ਇਦਾਂ ਹੋਇਆ ਉਦਾਂ ਹੋਇਆ, ਹੁਣ ਰਿਐਲਿਟੀ ਤਾਂ ਰਾਮ ਜਾਣੇ ਜੀ, ਠੀਕ ਹੈ।
ਹੂੰ। ਉਹੀ ਹੈ ਨਾ, ਜਦੋਂ ਤੱਕ ਪੁਸ਼ਟੀ ਨਹੀਂ ਹੁੰਦੀ ਜੀ ਉਹਨਾਂ ਦੇ ਕੁਝ ਨਹੀਂ ਕਿਹਾ ਜਾ ਸਕਦਾ।
ਤੇ ਫਿਰ ਤੇ ਦੋਵੇਂ ਮਾਮਲੇ ਇੱਕੋ ਜਿਹੇ ਹੋ ਗਏ।
ਹੂੰ।
ਪਰ ਸਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਫਿਰ ਗੱਲ ਉੱਥੇ ਆ ਜਾਏਗੀ। ਮੈਂ ਅੱਜ ਇੱਕ ਰੇਡੀਓ ਤੇ ਟਾਕ ਸ਼ੋਅ 'ਚ ਸੀਗਾ ਤੇ ਆਹੀ ਉੱਥੇ ਮੁੱਦਾ ਚੱਲ ਰਿਹਾ ਸੀਗਾ, ਤਾਂ ਮੈਂ ਉੱਥੇ ਆਪਣਾ ਜਦੋਂ ਓਪੀਨੀਅਨ ਰੱਖਿਆ ਤਾਂ ਸਾਰਿਆਂ ਦੇ ਖਾਨੇ ਗੱਲ ਵੜ ਗਈ ਸੀਗੀ
ਜੀ। ਹੂੰ।
ਕਿ ਵੇਖੋ, ਫਿਰ ਕੁਝ ਲੋਕ ਕਹਿੰਦੇ ਕਿ ਅਗਲੀ ਖਬਰ ਤੇ ਚਲੇ ਜਾਓ, ਅਗਲੀ ਖਬਰ ਤੇ ਚਲੇ ਜਾਓ।
ਜੀ, ਚੱਲਦੇ ਹਾਂ ਜੀ, ਅਗਲੀ ਖਬਰ ਤੇ ਵੀ ਚੱਲਦੇ ਹਾਂ।
ਜਿਨ੍ਹਾਂ ਦੇ ਜੀ ਚਲੇ ਜਾਂਦੇ ਆ ਨਾ ਜੀ, ਉਹਨਾਂ ਵਾਸਤੇ ਸਭ ਖਬਰਾਂ ਖੜ ਜਾਂਦੀਆਂ ਨੇ।
ਹੂੰ।
ਮੇਰੇ ਖਿਆਲ ਦੇ ਨਾਲ ਇੱਕ ਖਬਰ ਛੋਟੀ ਨਹੀਂ ਜਿਹੜੀ ਲੋਕ ਇਹ ਕਹਿ ਰਹੇ ਕਿ ਖਬਰ ਤੋਂ ਅੱਗੇ ਚਲੇ ਜਾਓ। ਖੋਰੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਖਬਰ ਚਾਹੀਦੀ ਹੈ?
ਹੂੰ।
ਐਡੀ ਵੱਡੀ ਟ੍ਰੈਜਡੀ ਹੋ ਗਈ ਆ, ਘਰ ਪਤਾ ਕਿੰਨਾ ਦੇ ਉਜੜੇ ਸਭ, ਤਿੰਨ ਤਿੰਨ ਧੀਆਂ ਨੇ, ਇੱਕੋ ਕਮਾਊ ਆ, ਉਹ ਮਰ ਗਿਆ।
ਹੂੰ।
ਸ਼ਰਾਬ ਤੁਸੀਂ ਉਹਦਾ ਕਸੂਰ ਕੱਢ ਲਓ, ਪਰ ਕੀ ਤੁਹਾਡੇ ਚੋਂ ਕੋਈ ਸ਼ਰਾਬ ਨਹੀਂ ਪੀਂਦਾ?
ਜੀ।
ਰਿਸ਼ਤੇਦਾਰਾਂ ਚੋਂ ਕੋਈ ਨਹੀਂ ਪੀਂਦਾ? ਪੰਜਾਬ ਚੋਂ ਕੋਈ ਨਹੀਂ ਪੀਂਦਾ?
ਬਿਲਕੁਲ, ਇਹ ਸਵਾਲ ਦਾ ਜਵਾਬ ਆਪਣੇ ਆਪ ਤੋਂ ਲੈ ਲਓ ਤੇ ਫਿਰ।
ਜੇ ਦੂਜੇ ਪੀਂਦੇ ਆ, ਜੇ ਦੂਜੇ ਪੀਂਦੇ ਆ ਵੀ ਜਦੋਂ ਤੁਸੀਂ ਬਾਲਗ ਹੋ ਗਏ, ਜਿਹੜੀ ਚੀਜ਼ ਲੀਗਲਾਈਜ਼ ਹੈ ਤੁਹਾਡੀ ਚੁਆਇਸ ਹੈ, ਪਰ ਬਾਜ਼ਾਰ 'ਚ ਮਿਲ ਕੀ ਰਿਹਾ, ਉਹਦੀ ਰੋਕਥਾਮ ਕਿਸ ਨੇ ਕਰਨੀ ਹੈ ਸਰ?
ਹੂੰ। ਜੀ। ਹੂੰ।
ਕੀ ਤੁਸੀਂ ਜ਼ਹਿਰ ਵੇਚਣ ਨੂੰ ਜਸਟੀਫਾਈਬਲ ਬਣਾ ਦਿਓਗੇ? ਤੇ ਦੂਜੀ ਗੱਲ, ਕੰਪਨਸੇਟ ਸਰ ਮਰ ਗਿਆਂ ਨੂੰ ਨਹੀਂ ਹੁੰਦਾ ਮੇਰੀ ਨਜ਼ਰ 'ਚ, ਮੈਂ ਡਿਫਰ ਕਰਦਾ ਇਹਨਾਂ ਚੀਜ਼ਾਂ ਦੇ ਨਾਲ।
ਹੂੰ। ਜੀ ਜੀ।
ਕੰਪਨਸੇਟ ਮਰ ਗਿਆਂ ਨੂੰ ਨਹੀਂ ਹੁੰਦਾ, ਉਹਨਾਂ ਨੇ ਨਾਲ ਨਹੀਂ ਲੈ ਕੇ ਜਾਣਾ।
ਨਹੀਂ ਹੁੰਦਾ। ਹੂੰ।
ਕੰਪਨਸੇਟ ਤਿੰਨ ਧੀਆਂ ਨੂੰ ਹੋਏਗਾ ਜਿਹੜੀਆਂ ਛੋਟੀਆਂ ਨੇ, ਕਿ ਇਹਨਾਂ ਦਾ ਕੁਝ ਬਣ ਜਾਵੇ, ਜਿਹੜਾ ਬਚ ਗਿਆ ਤੇ ਜਿਨ੍ਹਾਂ ਦਾ ਸਹਾਰਾ ਚਲਾ ਗਿਆ ਸਰ।
ਬਿਲਕੁਲ ਬਿਲਕੁਲ। ਜਿਹੜੇ ਬਚ ਗਏ ਆ ਉਹਨਾਂ ਨੂੰ। ਹੂੰ। ਜੀ।
ਅਸੀਂ ਕਿਉਂ ਮਤਲਬ ਕਿ ਇੰਨੇ ਯਾਰ ਉਹ ਹੋ ਰਹੇ ਆ ਇੱਥੇ ਤੇ ਫਿਰਕੂ ਫਸਾਦਾਂ 'ਚ ਜਿਹੜੇ ਮਰੇ ਨੇ ਕੁਝ ਲੋਕ, ਉਹਨਾਂ ਨੂੰ ਵੀ ਇਦਾਂ ਦਾ ਫੈਸਿਲਿਟੇਟ ਕੀਤਾ ਗਿਆ ਕੰਪਨਸੇਟ ਕਰਕੇ।
ਹੂੰ। ਹੂੰ। ਜੀ, ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਮੇਰੇ ਲਈ ਸਰ ਇਹ ਕੋਈ ਮਾੜੀ ਗੱਲ ਨਹੀਂ, ਕਿਉਂਕਿ ਹੋ ਸਕਦਾ ਹੈ ਨੁਕਸ ਉਹਨਾਂ ਦਾ ਹੋਵੇ ਪੀਣ ਵਾਲਿਆਂ ਦਾ, ਮੈਂ ਸਹਿਮਤ ਵੀ ਹੋ ਜਾਂਦਾ ਕਿ ਨਾ ਪੀਓ, ਜਾਨ ਨਿਕਲਦੀ ਹੈ ਜਦੋਂ ਤੁਹਾਨੂੰ ਪਤਾ ਮਾੜੀ ਚੰਗੀ ਚੀਜ਼ ਆ ਸਕਦੀ ਹੈ, ਠੀਕ ਹੈ, ਆਪਾਂ ਨੁਕਸ ਕੱਢ ਦਿੰਦੇ ਹਾਂ।
ਹੂੰ। ਹੂੰ। ਜੀ। ਹੂੰ।
ਪਰ ਜਿਹੜੇ ਉਹਨਾਂ ਤੋਂ ਬਾਅਦ ਬੇਸਹਾਰਾ ਹੋ ਗਏ ਨੇ ਆਰਥਿਕ ਪੱਖੋਂ, ਕੀ ਪੁੰਨਦਾਨ ਦੇ ਨਾਮ ਤੇ ਨਹੀਂ ਤੁਸੀਂ ਕਰ ਸਕਦੇ ਯਾਰ?
ਹੂੰ, ਜਾਂ ਉਹਨਾਂ ਦਾ ਤੇ ਕੋਈ ਕਸੂਰ ਨਹੀਂ।
ਉਹ ਤਾਂ ਨਹੀਂ ਸ਼ਰਾਬ ਪੀਣ ਡਿਆ, ਬੱਚੀਆਂ ਤਾਂ ਨਹੀਂ ਪੀਣ ਡਈਆਂ।
ਜੀ। ਹੂੰ।
ਸੋ ਗੱਲ ਨੂੰ ਥੋੜਾ ਜਿਹਾ ਯਾਰ ਅੱਗੇ ਲਿਜਾ ਕੇ ਸੋਚਣਾ ਚਾਹੀਦਾ।
ਬਿਲਕੁਲ।
ਇੱਥੇ ਫੇਸਬੁੱਕ ਤੇ ਨਾ ਕੋਈ ਚੀਜ਼ ਲਿਖ ਦਿੱਤੀ ਜਾਂਦੀ ਹੈ, ਚੱਲਦੀ ਫਿਰਦੀ ਉਹ ਕਲਿੱਕ ਕਰ ਜਾਂਦੀ ਹੈ।
ਹੂੰ।
ਹੁਣ ਕਲਿੱਕ ਕਰਨ ਤੋਂ ਬਾਅਦ ਉਹ ਟ੍ਰੈਂਡ ਕਰ ਜਾਂਦੀ ਹੈ।
ਜੀ।
ਅਸੀਂ ਟ੍ਰੈਂਡ ਨਾਲ ਜਾਂਦੇ ਹਾਂ ਸਰ,
ਹੂੰ, ਜਿੱਧਰ ਨੂੰ ਵਹਾਅ ਹੈ ਉੱਧਰ ਨੂੰ ਵਹਿੰਦੇ ਹਾਂ ਅਸੀਂ।
ਅਸੀਂ ਟ੍ਰੈਂਡ ਨਾਲ ਜਾਂਦੇ ਹਾਂ।
ਹੂੰ।
ਅਸੀਂ ਇਹ ਨਹੀਂ ਦੇਖਦੇ ਕਿ ਯਾਰ ਕਿਸੇ ਘਰ ਦੀਆਂ ਖੁਸ਼ੀਆਂ ਵੀ ਉਹਦੇ ਨਾਲ ਚਲੇ ਗਈਆਂ ਨੇ। ਤਾਂ ਕੀ ਅਸੀਂ ਇੱਥੇ ਬਥੇਰਾ ਕੁਝ ਚੱਲਦਾ ਹੈ ਸਭ, ਬਥੇਰਾ ਕੁਝ ਚੱਲਦਾ।
ਹੂੰ। ਜੀ।
ਮੈਂ ਕਹਿੰਦਾ ਹੂਚ ਟ੍ਰੈਜਡੀ ਹੋ ਵੀ ਨਾ, ਸਾਨੂੰ ਦੇਣਾ ਹੀ ਨਾ ਪਵੇ।
ਹੂੰ।
ਤੁਸੀਂ ਫਿਰ ਉੱਥੇ ਆ ਜਾਏ ਕਿ ਗੱਲ ਪਹੁੰਚ ਚ ਕਰ ਦਿਓ ਜੇ ਕੋਈ ਪੀਣੀ ਚਾਹੁੰਦਾ, ਠੀਕ ਹੈ, ਮਿਆਰੀ ਕਰ ਦਿਓ, ਆਹ ਸਾਰੀ ਬੰਦ ਕਰ ਦਿਓ ਨਜਾਇਜ਼ ਵਿਕਰੀ, ਤੁਹਾਡਾ ਮਾਲੀਆ ਵੀ ਵਧੇਗਾ ਸਰ।
ਜੀ। ਹੂੰ। ਬਿਲਕੁਲ ਬਿਲਕੁਲ। ਜੀ ਜੀ। ਖੈਰ ਮਿੰਟੂ ਜੀ, ਮੈਂ ਸਿੱਧਾ।